ਹਾਂਜੀ, ਕੌਣ ਕੌਣ ਆ ਰਿਹਾ ਦੋ ਹਜ਼ਾਰ ਪੱਚੀ ਦੇ ਕੁੰਭ ਦੇ ਮੇਲੇ ਤੇ? ਕਿਉਂਕਿ ਅਸੀਂ ਤਾਂ ਜਾ ਰਹੇ ਹਾਂ ਕੁੰਭ ਦੇ ਮੇਲੇ ਤੇ, ਤੇ ਚੌਦਾਂ ਜਨਵਰੀ ਤੋਂ ਜਿਹੜਾ ਛੱਬੀ ਫਰਵਰੀ ਤੱਕ ਚੱਲਣਾ ਵਾ, ਲਗਭਗ ਸਵਾ ਮਹੀਨਾ, ਡੇਢ ਮਹੀਨਾ ਮੰਨ ਕੇ ਚੱਲੋ ਚੱਲੂਗਾ। ਤੇ ਕਿਹੜਾ ਕਿਹੜਾ ਕਿੰਨੀ ਤਰੀਕ ਨੂੰ ਜਾ ਰਿਹਾ ਵਾ, ਕਮੈਂਟ ਕਰਕੇ ਜਰੂਰ ਦੱਸਿਓ ਜੋ। ਤੇ ਆਪਾਂ ਵੀ ਜਿਹੜਾ ਕੁੰਭ ਦੇ ਮੇਲੇ ਤੇ ਪ੍ਰਯਾਗਰਾਜ ਜਾ ਰਹੇ ਹਾਂ। ਤਿਆਰੀਆਂ ਜਿਹੜੀਆਂ ਕੁੰਭ ਦੇ ਮੇਲੇ ਦੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ। ਜਿਹੜਾ ਚਾਲੀ ਤੋਂ ਪੰਤਾਲੀ ਕਰੋੜ ਲੋਕਾਂ ਦਾ ਇਕੱਠ ਹੋਣਾ ਵਾ। ਵੇਖੋ, ਇੱਥੇ ਤਿੰਨ ਨਦੀਆਂ ਮਿਲਦੀਆਂ ਜਿਹੜੀਆਂ, ਤੇ ਪੂਰੀ ਗੱਲਬਾਤ ਜਿਹੜੀ ਬਣੀ ਪਈ ਆ, ਤੇ ਲੋਕਾਂ ਦਾ ਜਿਹੜਾ ਇੱਥੇ ਹੜ੍ਹ ਆ ਜਾਣਾ ਵਾ, ਤੇ ਕਿਉਂਕਿ ਇੱਥੇ ਚਾਲੀ ਤੋਂ ਪੰਤਾਲੀ ਕਰੋੜ ਲੋਕਾਂ ਨੇ ਆਉਣਾ। ਤੇ ਇਹ ਜਿਹੜੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀਗੀਆਂ ਲਗਭਗ ਸਾਲ ਪਹਿਲਾਂ ਹੀ, ਜਿਹੜੀਆਂ ਇਹ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਸੀ ਕੁੰਭ ਦੇ ਮੇਲੇ ਦੀਆਂ।